ਤੇ ਵੱਡੀ ਨਹਿਰ ਦੇ ਵਿੱਚ ਸਮਾ ਗਏ। ਬਹੁਤ ਮੰਦਭਾਗੀ ਖਬਰ ਹੈ ਵੀ ਉਹ ਵਿਚਾਰੇ ਦੋਵੇਂ ਹੀ ਬਚ ਨਾ ਸਕੇ ਤੇ ਵੱਡੀ ਨਹਿਰ ਦੇ ਵਿੱਚ ਸਮਾ ਗਏ। ਬਹੁਤ ਸਾਡੇ ਪਿੰਡ ਵਾਸਤੇ ਵੀ ਤੇ ਲੁੰਡੇ ਵਾਲੇ ਪਿੰਡ ਵਾਸਤੇ ਵੀ, ਸਾਡਾ ਗੁਆਂਢ ਪਿੰਡ ਹੈ, ਬਹੁਤ ਮਾੜੀ ਘਟਨਾ ਬਾਈ ਗਿੱਲ ਸਾਹਿਬ।
ਇਹ ਕਦੋਂ ਕਦੀ ਘਟਨਾ ਬਈ?
ਇਹ ਬਾਈ ਕੋਈ ਟਾਈਮ ਤੁਹਾਨੂੰ ਦੱਸ ਦਿੰਦਾ ਮੈਂ,
ਹੂੰ।
ਮਤਲਬ ਕੋਈ ਸਾਢੇ ਕੁ ਚਾਰ ਪੌਣੇ ਕੁ ਪੰਜ ਦੀ ਗੱਲ ਹੈ ਬਾਈ ਜੀ, ਸਾਢੇ ਕੁ ਚਾਰ ਮੰਨੋ ਤੁਸੀਂ। ਕੋਈ ਵਿਚਾਰੇ ਆਏ ਸੀਗੇ ਕਿਸੇ ਕੰਮ ਧੰਦੇ ਜਾਂ ਕੀ ਗੱਲ ਬਣੀ, ਬਹੁਤ ਮਤਲਬ ਮੰਦਭਾਗੀ ਖਬਰ ਹੈ ਗਿੱਲ ਸਾਹਿਬ।
ਕਹਿੰਦੇ ਬਚਾਉਣ ਦੀ ਕੋਸ਼ਿਸ਼ ਕੀਤੀ ਮੁੰਡੇ ਨੇ ਵੀ, ਦੂਜੇ ਨੇ ਵੀ।
ਦੂਜਾ ਜਿਹੜਾ ਇੱਕ ਉਹਦੇ ਨਾਲ ਸੀ, ਉਹਨੇ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਪਿੰਡ ਵਾਲੇ ਵੀ ਬੰਦਿਆਂ ਨੇ ਪੱਗਾਂ ਪੁੱਗਾਂ ਸਿੱਟੀਆਂ ਤੇ ਪਰ ਕਿਉਂਕਿ ਦੋਵੇਂ ਹੀ ਮੇਰੇ ਹਿਸਾਬ 'ਚੋਂ ਅਨਟ੍ਰੇਨਡ ਸੀ, ਤਰਨ ਨਹੀਂ ਜਾਣਦੇ ਸੀ, ਜਿਵੇਂ ਕਰਕੇ ਉਹਨਾਂ ਦੀ ਮੌਤ ਹੋ ਗਈ। ਮਤਲਬ
ਇਹ ਪੌੜੀਆਂ ਨਾ ਹੋਣਾ ਮੈਨੂੰ ਲੱਗਦਾ ਉਹ ਵੀ ਕੋਈ ਕਿ-
ਇਹ ਬਾਈ ਬਹੁਤ ਵੱਡਾ ਤੁਸੀਂ ਗਿੱਲ ਸਾਹਿਬ ਪੁੱਛਿਆ ਸਵਾਲ, ਜਾਂ ਨਹਿਰ ਨਵੀਂ ਬਣੀ ਸੀ, ਜਿਹੜੀਆਂ ਸਾਡੇ ਇੱਥੇ ਪੌੜੀਆਂ ਸੀ ਪੁਲਾਂ ਦੇ ਨਾਲ, ਇਹ ਕਿਸੇ ਵੀ ਠੇਕੇਦਾਰ ਨੇ ਸਾਡੇ ਆਖਣ ਤੋਂ ਬਿਨਾਂ ਤਾਂ ਵੀ ਨਹੀਂ ਲਾਈਆਂ, ਕਿਉਂਕਿ ਜ਼ਰੂਰੀ ਬਣਦੀਆਂ ਸੀ। ਜੇ ਅੱਜ ਪੌੜੀਆਂ ਹੁੰਦੀਆਂ ਤੇ ਦੋਵਾਂ ਜਣਿਆਂ ਦੀ ਬੱਚਿਆਂ ਦੀ ਜਾਨ ਬਚ ਸਕਦੀ ਸੀ।
ਉਮਰ ਕਿੰਨੀ ਕੁ ਸੀ ਬਾਈ ਦਾ ਮੁੰਡੇ ਦੀ?
ਛੋਟੇ ਸੀ ਬਾਈ, ਕੋਈ ਚੌਵੀ ਚੌਵੀ ਪੱਚੀ ਪੱਚੀ ਸਾਲ ਦੇ ਬੰਦੇ ਮੁੰਡੇ ਸੀਗੇ, ਛੋਟੀ ਉਮਰ ਹੀ ਸੀ।
ਪੁਲਿਸ ਵਗੈਰਾ ਵੀ ਆ ਰਹੀ ਮੌਕੇ ਤੇ?
ਹਾਂ, ਆਪਾਂ ਪੁਲਿਸ ਨੂੰ ਜੀ ਕਰਤਾ ਸੂਚਿਤ, ਐਸ ਐਚ ਓ ਵੀ ਆ ਗਿਆ ਤੇ ਸਾਰੇ ਮਹਿਕਮਾ ਆ ਗਿਆ ਜੀ ਇੱਥੇ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਕ ਮੁੰਡੇ ਦੋ ਸੀ ਮੋਟਰਸਾਈਕਲ 'ਤੇ ਜਾ ਰਹੇ, ਜਿਨ੍ਹਾਂ ਨੇ ਤੁਰੇ ਜਾਂਦਿਆਂ ਮੋਟਰਸਾਈਕਲ ਦਾ ਖੜਾ ਕਰਕੇ ਤੇ ਨਹਿਰ ਛਾਲ ਮਾਰਤੀ ਆ। ਉਹ ਮੌਕੇ 'ਤੇ ਜੱਗਾ ਸਿੰਘ ਸਨ of Jagsir Singh, ਇਹ ਮੌਕੇ 'ਤੇ ਖੜਾ ਸੀ। ਇਹ ਕਹਿੰਦਾ ਵੀ ਮੋਟਰਸਾਈਕਲ 'ਤੇ ਆ ਕੇ ਰਹੇ ਸੀ ਤੇ ਮੋਟਰਸਾਈਕਲ ਖੜਾ ਸੁੱਟ ਕੇ ਤੁਰੇ ਜਾਂਦਿਆਂ ਨੇ। ਇਹਦੇ ਵਿੱਚ ਹੈਗਾ ਸੁਖਜਿੰਦਰ ਸਿੰਘ ਏਲੀਅਸ ਬੱਬੂ ਸਨ of Baljit Singh, ਵਾਸੀ ਲੁੰਡੇ ਵਾਲਾ, ਪੱਚੀ ਤੀਹ ਸਾਲ ਦੀ ਉਮਰ ਹੈ, ਇਹ ਮੋਟਰਸਾਈਕਲ ਚਲਾ ਰਿਹਾ ਸੀ। ਇਹਦੇ ਬੈ- ਪਿੱਛੇ ਬੈਠਾ ਸੀ ਮੁੰਡਾ ਰਜਿੰਦਰ ਸਿੰਘ ਸਨ of ਕਾਲਾ ਸਿੰਘ, ਇਹ ਅਠਾਰਾਂ ਉੱਨੀ ਸਾਲ ਦਾ, ਇਹ ਪਿੱਛੇ ਬੈਠਾ ਸੀ। ਜਦੋਂ ਉਹਨੇ ਛਾਲ ਮਾਰੀ ਤਾਂ ਇਹ ਬਚਾਉਣ ਦੀ ਖਾਤਰ ਪਿੱਛੇ ਗਿਆ ਤੇ ਇਹ ਵੀ ਡੁੱਬ ਗਿਆ। ਦੋਨਾਂ ਜਿਹੜੇ ਆ ਨਹਿਰ 'ਚ ਡੁੱਬ ਕੇ ਜਿਨ੍ਹਾਂ ਦੀ ਮੌਤ ਹੋ ਗਈ ਹੈ।
ਤੇ ਕਾਰਨ ਕੀ ਰਿਹਾ ਸਰ?
ਅਜੇ ਤਫਤੀਸ਼ ਚੱਲ ਰਹੀ ਹੈ ਜੀ, ਜਿਵੇਂ ਅੱਗੇ ਤੱਥ ਸਾਹਮਣੇ ਆਉਣਗੇ ਉਵੇਂ ਕਾਰਵਾਈ ਕੀਤੀ ਜਾਵੇਗੀ।
ਇਹ ਮੇਰੇ ਭਾਲ ਚ ਸ਼ੁਰੂ ਹੈ ਜੀ?
ਹਾਂਜੀ, ਭਾਲ ਸ਼ੁਰੂ ਹੈ। ਨਹਿਰ ਦੇ ਗੋਤਾਖੋਰ ਬਾਰੇ ਪ੍ਰਬੰਧ ਕਰਕੇ ਵਾਰਸਾਂ ਵੱਲੋਂ ਸਾਡੇ ਵੱਲੋਂ ਇਹ ਕੀਤੇ ਜਾ ਰਿਹਾ ਜੀ ਲੱਭਣ ਦੀ ਡੈੱਡ ਬੋਡੀਆਂ।
ਤੇ ਵੱਡੀ ਨਹਿਰ ਦੇ ਵਿੱਚ ਸਮਾ ਗਏ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤਰਾਨਵੇਂ।